ਸਾਡੇ ਮਨ ਦੇ ਵਿੱਚ ਵਿਚਾਰ ਆਇਆ ਵੀ ਇਹਨਾਂ ਗੱਡੀਆਂ ਵਾਲੇ ਦੀ ਇੱਕ ਵੀਡੀਓ ਬਣਾਈਏ, ਇਹਨਾਂ ਨਾਲ ਗੱਲਬਾਤ ਕਰੀਏ। ਲੋਕਾਂ ਨੇ ਸਾਨੂੰ ਬੜਾ ਹੀ ਵਾਰ ਕਿਹਾ ਕਿਤੇ ਗੱਡੀਆਂ ਵਾਲਿਆਂ ਨੂੰ ਤੁਸੀਂ ਦਿਖਾਓ, ਜੇ ਕਿਤੇ ਗੱਡੀਆਂ ਵਾਲੇ ਬੈਠੇ ਆ ਉਹਨਾਂ ਨੂੰ ਦਿਖਾਓ, ਗੱਡੀਆਂ ਵਾਲਿਆਂ ਦੀਆਂ ਗੱਲਬਾਤ ਕਰਾਓ ਸਾਡੇ ਨਾਲ ਵੀ ਗੱਡੀਆਂ ਵਾਲੇ ਕਹਿੰਦੇ ਆ ਬਜ਼ੁਰਗ ਪੁਰਾਣੇ ਵੀ ਗੱਡੀਆਂ ਵਾਲੇ ਦੇ ਛੱਤ ਥੱਲੇ ਨਹੀਂ ਰਹਿੰਦੇ। ਅੱਜ ਉਹ ਵੀ ਗੱਲ ਕਰਾਂਗੇ ਵੀ ਛੱਤ ਥੱਲੇ ਤੁਸੀਂ ਕਿਉਂ ਨਹੀਂ ਰਹਿੰਦੇ। ਇਹਨਾਂ ਦਾ ਜਿਹੜਾ ਪਹਿਰਾਵਾ ਯਾਨੀ ਕਿ ਇਹਨਾਂ ਨੇ ਯਾਨੀ ਕਿ ਪਹਿਲਾਂ ਘੱਗਰੀਆਂ ਪਾਈਆਂ ਹੁੰਦੀਆਂ ਸੀ, ਇੱਥੋਂ ਤੱਕ ਯਾਨੀ ਕਿ ਇਹਨਾਂ ਦੇ ਜਿਹੜੇ ਚਾਂਦੀ ਦੇ ਚੜ੍ਹਾਏ ਹੁੰਦੇ ਸੀ ਕਲਸ ਜੇ, ਉਹ ਵੀ ਗੱਲਬਾਤ ਕਰਾਂਗੇ ਸਾਰੀ ਵੀ ਕਿਉਂ ਛੱਡ ਗਏ। ਅਮ ਕੀ ਨਾਮ ਕੀ ਹੈ?
ਇਹ ਵਕੀਲ ਹੈ।
ਵਕੀਲ ਸਿੰਘ। ਜਿਵੇਂ ਪੁਰਾਣਾ ਪਹਿਰਾਵਾ ਹੁੰਦਾ ਸੀ ਤੁਹਾਡੇ ਪਾਇਆ ਹਨਾ?
ਪੁਰਾਣਾ ਪਹਿਰਾਵਾ ਹੁੰਦਾ ਸੀਗਾ, ਉਹ ਭੁੱਖ ਤਰਸੀ ਚ ਬਸ ਭੁੱਖੇ ਰਹਿੰਦੇ ਸੀਗੇ ਤੇ ਵੇਚ ਵੂਚ ਕੇ ਮਾੜੀ ਮੋਟੀ ਟੂਮਾ ਸੀ ਉਹ ਖਾ ਗਏ।
ਹੂੰ
ਪਹਿਲਾਂ ਲੀੜੇ ਫੁੱਲ ਪਾਉਂਦੇ ਸੀਗੇ, ਹੁਣ ਤਾਂ ਉਹ ਵੀ ਛੱਡ ਗਏ। ਉਹਨਾਂ ਕੁਝ ਮਿਲਦਾ ਨਹੀਂ ਸਾਨੂੰ, ਨਾ ਕੋਈ ਕੰਮ ਮਿਲਦਾ, ਨਾ ਕੋਈ ਲੈਣਾ ਨਾ ਦੇਣਾ ਨਾ, ਸਾਰਾ ਸਾਰੀ ਸਕੀਮ ਹੀ ਹੋ ਗਏ। ਸੌ ਸਾਲ ਡੂਢ ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ, ਐਂ ਵੱਡਿਆਂ ਨੂੰ ਸਾਡਿਆਂ ਨੂੰ, ਕੋਈ ਸਾਡਾ ਕੋਈ ਟਿਕਾਣਾ ਹੈ ਨਹੀਂਗਾ। ਐਂ ਛੱਪਰਾਂ 'ਚ ਬੈਠੇ ਹੈਗੇ ਬਸ।
ਹੂੰ ਤੇ ਤੁਹਾਡੇ ਤੁਹਾਡਾ ਕਿਤੇ ਪੱਕਾ ਅ, ਬਸੇਰਾ ਹੈ ਨਹੀਂ ਇੱਕ ਜਗ੍ਹਾ, ਜਿਵੇਂ ਆਪਾਂ ਕਿਸੇ ਪਿੰਡ 'ਚ ਕਹਿ ਦਿੰਦੇ ਆ ਵੀ ਸਾਡੀ ਵੋਟ ਬਣੀ ਹੋਵੇ ਫਲਾਣੇ ਪਿੰਡ 'ਚ ਰਹਿੰਦੇ ਹਾਂ, ਐਦਾਂ ਹੈ ਨਹੀਂ?
ਸਹੀ ਹੈ, ਬੈਠੇ ਹਾਂ ਅਸੀਂ ਇੱਥੇ, ਸਾਨੂੰ ਪੈਂਤੀ ਸਾਲ ਹੋ ਗਏ ਰਹਿੰਦਿਆਂ ਨੂੰ, ਪੈਂਤੀ ਸਾਲ ਇੱਥੇ ਰਹਿੰਦਿਆਂ ਨੂੰ ਹੋ ਗਏ ਤੇ ਬਸ ਵਾਹੀਂ ਬੈਠੇ ਹੈਗੇ।
ਹੂੰ ਵੋ- ਵੋਟ ਬਣੀ ਹੈ ਇੱਥੇ?
ਵੋਟ ਬਣੀ ਹੈ, ਵੋਟ ਕਾਰਡ ਪਾਇਆ ਪਿਆ ਮੇਰਾ।
ਵੋਟ ਬਣੀ ਹੈ। ਇਹ ਜਿੱਥੇ ਤੁਸੀਂ ਰਹਿੰਦੇ ਇੱਥੇ ਪੰਚਾਇਤ ਹੈਗੀ ਹੈ, ਪੰਚਾਇਤ ਨੂੰ ਕਿਹਾ ਨਹੀਂ ਵੀ ਸਾਨੂੰ ਤੁਸੀਂ ਜਗ੍ਹਾ ਦਿਓ, ਸਾਨੂੰ ਥੋੜੇ ਥੋੜੇ ਘਰ ਬਣਾ ਦਿਓ?
ਪੰਚਾਇਤ ਕਹਿੰਦੇ ਵੀ ਆ ਪੰਚਾਇਤਾਂ ਨੂੰ, ਪੰਚਾਇਤਾਂ ਵੀ ਨਹੀਂ ਸੁਣਦੀਆਂ।
ਹੂੰ
ਜਦੋਂ ਵੋਟਾਂ ਦੀ ਲੋੜ ਹੁੰਦੀ ਹੈ ਉਦੋਂ ਉਦੋਂ ਦੇ ਹੈਗੇ, ਮਗਰੋਂ ਕਿਹੜਾ ਕੋਈ ਕਿਸੇ ਨੂੰ ਪੁੱਛਦਾ ਹੈਗਾ।
ਵੋਟਾਂ ਵੇਲੇ ਫਿਰ ਉਦੋਂ ਪੈਸੇ ਨਾ ਲੈ ਲੈਂਦੇ ਹੋ ਤੁਸੀਂ?
ਨਾ ਨਾ ਨਾ, ਪੈਸਾ ਤਾਂ ਅਸੀਂ ਡੱਕਾ ਵੀ ਨਹੀਂ ਲਿਆ ਕਦੇ, ਸ਼ਰਾਬ ਵੀ ਨਹੀਂ ਪੀਤੀ ਲੈ ਕੇ।
ਜੀ ਜੀ। ਆਮ ਤੌਰ ਤੇ ਕਹਿੰਦੇ ਆ ਵੀ ਜਿਹੜੇ ਗੱਡੀਆਂ ਵਾਲੇ ਲੋਕ ਆ ਵੀ ਦਿਨੇ ਇਹ ਮੰਗ ਕੇ ਖਾਂਦੇ ਆ, ਵੀ ਘਰਾਂ ਦੇ ਵਿੱਚੋਂ ਮੰਗ ਕੇ ਖਾਂਦੇ, ਸ਼ਾਮ ਨੂੰ ਜਾਣੀ ਕਿ ਬਣਾ ਕੇ ਖਾਂਦੇ ਆ, ਇਹ ਗੱਲ ਸੱਚੀ ਹੈ?
ਹਾਂ ਤਾਂ ਮੰਗ ਕੇ ਖਾਂਦੇ ਆ। ਰੋਟੀ ਤਾਂ ਹੱਥ ਨਾਲ ਹੀ ਤਾਂ ਬਣਾ ਕੇ ਖਾਂਦੇ ਖਾਂਦੇ ਕਿ ਜੇ ਹੱਥ ਨਾਲ ਹੀ ਵੀ ਪਿੰਡ ਚ ਜਾਵਾਂਗੇ ਪ- ਕਿਹੜਾ ਘਰੇ ਵੜਨ ਦੂਗਾ ਸਾਨੂੰ? ਤੜਕੇ ਵਾਲੀ ਤਾਂ ਚੱਲ ਮੰਗ ਤੰਗ ਕੇ ਖਾ ਲੈਂਦੇ ਹੈਗੇ। ਜੇ ਕੋਈ ਹੱਥ ਨੇ ਆਪ ਦਾ ਟਾਈਮ ਪਾਸ ਮਾੜਾ ਹੁੰਦਾ ਸਾਰੇ ਦਿਨ ਚ, ਭਾਂਡੇ ਪੁੰਡੇ ਵੇਚ ਕੇ ਆਟਾ ਉਟਾ ਕਰਕੇ ਐਂ ਐ ਰੋਟੀ ਪਕਾ ਲੈਂਦੇ ਆ ਬਸ।
ਜਿਵੇਂ ਠੰਡ ਆ ਗਈ, ਇਹ ਠੰਡ ਘੱਟ ਮੰਨਦੇ ਆ, ਕਹਿੰਦੇ ਵੀ ਇਹ ਬਣਾ ਕੇ ਦਾ ਮਤਲਬ ਇਹ ਸੀ ਵੀ ਹੱਥ ਨੇ ਮੁਰਗਾ ਸ਼ੁਰਗਾ, ਦਾਰੂ ਸ਼ਾਰੂ ਚੱਲਦੀ ਆ।
ਦਾਰੂ ਕਿੱਥੇ ਮਿਲਦੀਆਂ ਹੁਣ, ਜ਼ਮਾਨਾ ਹੈਗਾ ਹੁਣ ਦਾਰੂ ਦਾਰੂ ਪੀਣ ਵਾਲਾ? ਤਿੰਨ ਸੌ ਨੂੰ ਬੋਤਲ ਹੋਈ ਪਈ ਹੈ, ਛੇ ਸੌ ਨੂੰ ਮੁਰਗੇ ਦਾ ਮੀਟ ਹੋਇਆ ਪਿਆ ਬੱਕਰੇ ਦਾ, ਕਿੱਥੋਂ ਖਾ ਲਾਂਗੇ ਹੁਣ, ਕਿੱਥੇ ਖਾਦੇ ਜਾਂਦੇ।
ਹੂੰ ਜਿਹੜੇ ਤੁਹਾਡੇ ਰਿਸ਼ਤੇ ਹੁੰਦੇ ਆ ਹਨਾ, ਉਹ ਰਿਸ਼ਤੇ ਕਿੱਦਾਂ ਹੁੰਦੇ ਆ? ਜਿਵੇਂ ਤੁਹਾਡੇ ਕਹਿੰਦੇ ਵੀ ਇੱਕ ਆਪਦੀ ਵਟਾਂਦਰਾ ਹੁੰਦਾ ਤੁਹਾਡੇ?
ਵਟਾਂਦਰਾ ਵੀ ਹੁੰਦਾ ਕਿ ਆਪ ਆਪ ਦੀਆਂ ਗੋਤਾਂ ਛੱਡ ਕੇ ਹੁੰਦਾ ਹੈਗਾ ਸਾਡੇ।
ਉਹ ਕਿੱਦਾਂ ਦੱਸਿਓ ਮਾੜਾ ਜਿਹਾ।
ਹਾਂ ਬਸ ਐ ਹੁੰਦਾ ਹੈਗਾ ਬੋਈ ਸਕੀਰਾ ਮਾਸੀ ਦਾ ਨਹੀਂ ਕਰਨਾ, ਭੂਆ ਦਾ ਨਹੀਂ ਕਰਦੇ, ਚਾਚੇ ਤਾਏ ਤਾਂ ਆਈ ਗਏ ਆਪ ਹੀ, ਤੇ ਬਸ ਐ ਰਿਸ਼ਤੇਦਾਰੀਆਂ ਵਾ ਆਪਦੇ ਗੋਤ ਛੱਡ ਕੇ ਤੇ ਫਿਰ ਕਰਦੇ ਹੈਗੇ।
ਹੂੰ ਹੂੰ
ਵੱਟੇ ਦਾ ਸਾਕ ਕਰਦੇ, ਉਹਨਾਂ ਦੀ ਕੁੜੀ ਉਹਨਾਂ ਦੇ ਘਰੇ ਤੇ ਉਹਨਾਂ ਦੀ ਕੁੜੀ ਸਾਡੇ ਘਰੇ, ਵਟਾਂਦਰਾ ਕਰਦੇ ਆ।
ਵਟਾਂਦਰਾ ਕਰ ਲੈਣੇ। ਜੇਕਰ ਕੁੜੀ ਕਹਦੇ ਵੀ ਤੁਸੀਂ ਤਾਂ ਵਟਾਂਦਰਾ ਕਰ ਲਿਆ, ਉਹਨਾਂ ਦੀ ਕੁੜੀ ਲੈਂਦੀ, ਤੁਹਾਡੀ ਕੁੜੀ ਕਹਦੇ ਮੈਂ ਤਾਂ ਨਹੀਂ ਜਾਣਾ,
ਨਹੀਂ, ਵੱਟੇ ਦਾ ਸਾਕ ਹੁੰਦਾ, ਸਾਡੀ ਕੁੜੀ ਉਹਨਾਂ ਦੇ ਘਰੇ ਵਸੂਗੀ, ਸਾਡੀ ਉਹਨਾਂ ਦੀ ਸਾਡੇ ਵਸੂਗੀ।
ਬਸੂਗੀ।
ਹਾਂ, ਪਹਿਲਾਂ ਐ ਹੁੰਦੇ ਸੀ ਬਲਦ ਬੁਲਦ ਵਿਕਦੇ ਸੀ, ਮੰਡੀਆਂ ਲੱਗਦੀਆਂ ਸੀਗੀਆਂ ਜਦੋਂ ਤਾਂ ਕਹਿੰਦੇ ਮੀਟ ਵੀ ਖਾਂਦੇ, ਸ਼ਰਾਬ ਵੀ ਪੀ ਲੈਂਦੇ। ਹੁਣ ਕੋਈ ਧੰਦਾ ਵੀ ਨਹੀਂ ਚੱਲਦਾ ਕੋਈ।
ਹੂੰ
ਉਹ ਤੱਕਲੇ ਖੁਰਚਣੇ ਸੀਗੇ, ਉਹ ਵੀ ਪਲਸਟਰ ਦਾ ਕੰਮ ਨੇ ਸਾਰਾ ਠੱਪ ਕਰਤਾ ਬਸ।
ਹੂੰ
ਬਸ ਹੁਣ ਕੋਈ ਕੰਮ ਨਹੀਂ ਰਹਿ ਗਿਆ ਸਾਡਾ ਤਾਂ ਬਸ।
ਪਹਿਲਾਂ ਪਿੰਡਾਂ ਦੇ ਵਿੱਚ ਬੱਠਲ ਵੇਚਣ ਜਾਂਦੇ, ਬਾਲਟੀਆਂ ਜਾਂਦੇ, ਥੱਲੇ ਲਵਾ ਲਓ। ਹੁਣ ਪਲਾਸਟਿਕ ਨੇ ਜਾਣੀ ਕਿ ਤੁਹਾਡਾ ਸਾਰਾ ਜਿਹੜਾ ਕੰਮ ਆ ਠੱਪ ਕਰਤਾ।
ਇਹ ਵੀ ਠੱਪ ਹੀ ਹੈ ਕੰਮ।
ਬਸ ਲੋਹੇ ਵਾਲਾ ਤਾਂ ਸਾਰਾ ਇੱਕ ਸਮਾਨ ਖਤਮ ਹੋ ਗਿਆ।
ਕਿੰਨੇ ਸਾਲ ਵੇਚੀ ਜਾਵਾਂਗੇ?
ਇੱਕ ਇਹ ਦੱਸਿਓ ਮੈਨੂੰ, ਜਦੋਂ ਤੁਸੀਂ ਕਹਿੰਦੇ ਵੀ ਅਸੀਂ ਵਟਾਂਦਰਾ ਕਰ ਲੈਂਦੇ ਆ, ਕੁੜੀ ਨੂੰ ਕੋਈ ਤੰਗ ਕਰਦਾ ਹੁੰਦਾ ਸਹੁਰਾ ਪਰਿਵਾਰ, ਉਹ ਕਹਿੰਦੇ ਮੈਨੂੰ ਤੰਗ ਕਰਦਾ, ਦਾਰੂ ਪੀਂਦਾ, ਕੁੱਟਦਾ ਮਾਰਦਾ, ਫਿਰ ਤੁਸੀਂ ਵੀ ਬਰਾਬਰ ਉਹਨਾਂ ਤੰਗ ਕਰਦੇ ਹੋ?
ਨਾ ਨਾ, ਇੱਕ ਇੱਕ ਖਰਾਬ ਹੋ ਜਾਂਦਾ ਫਿਰ ਦੂਜੇ ਦਾ ਕੀ ਕਸੂਰ ਹੈ ਜੀ? ਹਾਂ ਬੇ ਤੂੰ ਇਹ ਖਾਣਾ ਪੀਣਾ ਨਾ ਕੁੱਟ ਬਈ, ਐਂ ਗੱਲ ਹੋ ਜਾਂਦੀ ਹੈਗੀ ਵੇ ਵਿਰਾ ਕੇ ਕੋਈ ਹੁੰਦਾ ਹੈਗਾ ਇੱਕ
ਕੁੱਟਣ ਵਾਲੇ ਤਾਂ ਬਾਈ ਹੁਣ ਤਾਂ ਹੁਣ ਤਾਂ ਕੋਈ ਜ਼ਮਾਨਾ ਹੀ ਹੈ ਨਹੀਂ ਕੁੱਟਣ ਵਾਲਾ, ਦੁੱਖ ਦੇਣ ਵਾਲਾ। ਹੁਣ ਤਾਂ ਆਪੋ ਆਪ ਦੇ ਘਰ ਹੀ ਵੱਸਦੀਆਂ ਹੈਗੀਆਂ।
ਹੁਣ ਤਾਂ ਲੋਕੀ ਸ਼ਰਾਬਾਂ ਸਰੂਬਾਂ ਵੀ ਛੱਡ ਕੇ।
ਰਿਸ਼ਤਾ ਤੁਹਾਡਾ ਸੌਖਾ ਹੋ ਜਾਂਦਾ, ਜਾਣੀ ਕਿ ਰਿਸ਼ਤਾ ਰਿਸ਼ਤਾ ਸੌਖਾ ਹੋ ਜਾਂਦਾ, ਜਿਵੇਂ ਆਮ ਪੰਜਾਬੀਆਂ ਦੇ ਰਿਸ਼ਤਾ ਬਹੁਤ ਜਾਣੀ ਕਿ ਔਖਾ ਹੁੰਦਾ।
ਬਰਾਦਰੀ ਹੈ ਨਾ, ਇੱਕ ਗੱਲ ਹੈਗੀ, ਜਦੋਂ ਕੋਲ ਤਾਂ ਹੈ ਨਹੀਂਗਾ, ਆਪ ਸਰੀ ਚ ਹੀ ਸਲਟ ਲੈਂਦੇ ਹੈਗੇ ਮਾੜਾ ਮੋਟਾ ਕਰਕੇ ਤੇ ਬਾਅਦ ਜਵਾਕੜੀਆਂ ਵਿਆਹ ਦਿੰਦੇ ਆ। ਆ ਜਦੋਂ ਇਹ ਹੁਣ ਛੱਪਰ ਲੱਗੇ, ਕੋਈ ਤ- ਤੂਫਾਨ ਆ ਗਿਆ, ਝੱਖੇੜਾ ਆ ਗਿਆ, ਉਤੋਂ ਇਹ ਚੱਕੇ ਜਾਂਦੇ, ਉੱਡੇ ਜਾਂਦੇ ਹੈਗੇ, ਬਸ ਬਹਿਣ ਨੂੰ ਤਾਂ ਕੋਈ ਥਾਂ ਨਹੀਂ।
ਤੁਸੀਂ ਜਿਹੜੀਆਂ ਗੱਡੀਆਂ ਸੀ ਤੁਹਾਡੀਆਂ, ਗੱਡੀਆਂ ਬਹੁਤ ਸੋਹਣੀਆਂ ਬਣਾਈਆਂ ਹੁੰਦੀਆਂ ਸੀ, ਪਿੱਤਲ ਲੱਗਿਆ ਹੁੰਦਾ ਸੀ ਕਿੰਨਾ ਕਿੰਨਾ, ਉਹ ਗੱਡੀਆਂ ਕਿਉਂ ਵੇਚਤੀਆਂ ਤੁਸੀਂ?
ਬਾਈ ਇਹ ਵੇਚਤੀਆਂ, ਬਲਦ ਖਤਮ ਹੋ ਗਏ, ਮੰਡੀਆਂ ਖਤਮ ਹੋ ਗਈਆਂ, ਫਿਰ ਬ- ਦੋ ਬਲਦਾਂ ਪਰ ਗੱਡੀ ਨਹੀਂ ਖਿੱਚੀ ਜਾਂਦੀ ਸੀਗੀ। ਹੁਣ ਨਾ ਕਿਸੇ ਦਾ ਜ਼ਿਮੀਂਦਾਰ ਲੈਂਦਾ ਤੇ ਨਾ ਹੀ ਕੀ ਕਰਨਾ ਫਿਰ ਜੀ। ਉਹ ਫਿਰ ਗੱਡੀਆਂ ਐਂ ਖੜੀਆਂ ਖੜੀਆਂ, ਫਿਰ ਕੀ ਫਾਇਦਾ? ਮੈਂ ਕਿਹਾ ਚਲੋ ਵੇਚ ਦਿੰਦੇ ਹਾਂ ਆਪਾਂ, ਫਿਰ ਫਾਇਦਾ ਵੀ ਹੈ ਨਹੀਂ। ਪਹਿਲਾਂ ਗੱਡੀਆਂ 'ਚ ਹੀ ਰਹਿੰਦੇ ਸੀਗੇ, ਇੱਥੋਂ ਤੁਰੇ ਦਸ ਦਿਨ ਰਹਿ ਗਏ ਪਿੰਡ 'ਚ, ਦੋ ਦਿਨ ਉਹ ਰਹਿ ਗਏ, ਚਾਰ ਦਿਨ ਰਹਿ ਗਏ, ਤੁਰਦੇ ਫਿਰਦੇ ਸੀ। ਹੁਣ ਬਾਅਦ ਝੁੱਗੀਆਂ ਹੈਗੀਆਂ, ਬਹਿ ਗਏ, ਕਿਤੇ ਸਾਲ ਬਹਿ ਗਿਆ, ਕਿਤੇ ਮਹੀਨਾ ਬਹਿ ਗਈ, ਬਸ ਇਹ ਗੱਲ ਹੋ ਗਈ।
ਜਿਹੜੀਆਂ ਪਹਿਲਾਂ ਬੁੜੀਆਂ ਜਾਂਦੀਆਂ ਸੀ ਪਿੰਡਾਂ ਦੇ ਵਿੱਚ ਮੰਗਣ ਜਾਂਦੀਆਂ ਸੀ, ਜਿਵੇਂ ਕੰਮ ਕਰਾ ਲਓ, ਤੱਕਲੇ ਕੁਰਚਨੇ, ਕੜਛੀਆਂ ਬਣਵਾ ਲਓ, ਹੋਰ ਬਥੇਰਾ ਕੁਝ ਬਣਦਾ ਸੀ। ਹੁਣ ਦੀਆਂ ਕੁੜੀਆਂ ਜਾਂਦੀਆਂ, ਸੰਗ ਨਹੀਂ ਮੰਨਦੀਆਂ, ਉਹ ਕਹਿੰਦੇ ਅਸੀਂ ਨਹੀਂ ਜਾਂਦੀਆਂ।
ਨਹੀਂ ਜਾਂਦੀਆਂ।
ਨਹੀਂ ਜਾਂਦੀਆਂ ਹੈਗੀਆਂ, ਹੁਣ ਤਾਂ ਸਮਾਨ ਤਾਂ ਵੇਚਣਾ ਪੈਂਦਾ ਹੀ ਹੈਗਾ, ਫਿਰ ਟਾਈਮ ਪਾਸ ਤਾਂ ਕਰਨਾ ਹੀ ਹੈਗਾ ਅਸੀਂ ਗਰੀਬਾਂ ਨੇ। ਹੁਣ ਕੜਛੇ ਵੀ ਹੁਣ ਤਾਂ ਵੇਚਣੇ ਪੈਂਦੇ ਹੈਗੇ, ਪੱਤਰੀਆਂ ਵੀ ਵੇਚਣੀਆਂ ਪੈਂਦੀਆਂ ਹੈਗੀਆਂ, ਮੰਗ ਕੇ ਤਾਂ ਹੁਣ ਪਿੰਡ ਚੋਂ ਹੀ ਲਿਆਉਂਦੇ ਆ।
ਰਹਿ ਗਿਆ ਸਾਡਾ ਬਾਈ, ਜੇ ਕੁ- ਜੇ ਇਹ ਜਵਾਕ ਨੂੰ ਸਿਖਾਵਾਂਗੇ, ਇਹ ਵੀ ਬੱਠਲ ਬਾਲਟੀਆਂ ਵੇਚਣ ਲੱਗ ਪਈ, ਇਹ ਵੀ ਤੱਕਲੇ ਖੁਰਚਣੇ ਵਿੱਚ, ਉਹੀ ਸਾਡਾ ਰਵੀਰਾ ਸਾਰਾ ਬਸ। ਬਸ ਇਹੀ ਕੰਮ ਚੱਲੀ ਤਾਂ ਗਾਂ ਤੋਂ ਗਾਂ ਦੱਸੀ ਜਾਂਦੇ ਵੀ ਇਹ ਕੰਮ ਆਹ ਕਰਨਾ, ਆਹ ਕੰਮ ਆਹ ਕਰਨਾ।
ਵੀ ਟਾਈਮ ਪਾਸ ਸੀਗਾ ਪਹਿਲਾਂ, ਉਹ ਵੀ ਟੱਪ ਗਏ, ਉਦੋਂ ਮਗਰ ਅਸੀਂ ਹੋ ਰਹਿ ਗਏ, ਉਹ ਐਂ ਉਹਨਾਂ ਵਾਂਗੂ ਹੀ ਅਸੀਂ ਟਾਈਮ ਪਾਸ ਕਰੀ ਜਾਂਦੇ ਆ।
ਮਾਤਾ, ਜਿਹੜੇ ਤੇਰੇ ਆ ਗੁੱਟ 'ਚ ਪਾਏ, ਕੀ ਕਹਿੰਦੇ ਇਹਨਾਂ ਨੂੰ?
ਇਹ ਕੰਗਣ ਕਹਿੰਦੇ ਆ।
ਕੰਗਣ ਕਹਿੰਦੇ?
ਹਾਂ।
ਇਹ ਚਾਂਦੀ ਦੇ ਆ ਇਹ?
ਇਹ ਚਾਂਦੀ ਗੋਟੇ ਦੀ।
ਗੋਟਾ ਚਾਂਦੀ ਦੇ ਹੁੰਦੇ।
ਚਾਂਦੀ ਗੋਟੇ ਦੇ।
ਹਾਂ।
ਚਾਂਦੀ ਗੋਟੇ ਦੇ।
ਜੀ। ਕਈ ਵਾਰ ਤੁਹਾਡੇ ਬਾਹਾਂ 'ਚ ਜ਼ਿਆਦਾ ਨਹੀਂ ਪਾਏ ਹੁੰਦੇ, ਚਾਰ ਚਾਰ ਵੀ ਪਾਏ ਹੁੰਦੇ।
ਉਹ ਪਾਟਾਂ ਦੇ ਹੁੰਦੇ ਹੈਗੇ। ਹਾਂ, ਉਹ ਸੜਕ ਵਾਲਿਆਂ ਦੇ ਹੁੰਦੇ ਆ। ਹਾਂ।
ਜਿਹੜੇ ਆ ਲੀੜੇ ਆ ਤੁਹਾਡੇ ਪਾਏ ਆ, ਜਿਵੇਂ ਤੁਸੀਂ ਘੁੰਗਰੂ ਅਹ, ਮਣਕਣੇ ਬਹੁਤ ਜ਼ਿਆਦਾ ਲਾਉਂਦੇ ਆ, ਇਹ ਫਿਰ ਤੁਸੀਂ ਦਰਜੀ ਤੋਂ ਸਮਾਨ ਤੁਸੀਂ ਆਪ ਤਿਆਰ ਕਰਦੇ ਆ?
ਆਪ ਤਿਆਰ ਕਰਦੇ ਆ।
ਤਿਆਰ ਕਰਦੇ ਆ, ਕਿ ਜਵਾਕੜੀਆਂ ਹੁਣ ਦਰਜੀਆਂ ਕੋਲੋਂ।
ਹਾਂ, ਦਰਜੀਆਂ ਕੋਲੋਂ ਸਵਾ ਲੈਂਦੇ ਆ, ਆਪ ਹੀ ਸੀ ਲੈਂਦੇ ਆ।
ਜੀ।
ਹਾਂ।
ਆਪ ਹੀ ਸਿਉਂ ਲੈਂਦੀਆਂ?
ਹਾਂ, ਆਪ ਹੈ।
ਕਈ ਵਾਰ ਜੋ ਅੱਗੇ ਨਾ ਕਈ ਵਾਰ ਜੋ ਸਿਉਣਾ ਨਹੀਂ ਆਉਂਦਾ ਹੁੰਦਾ ਕੁੜੀਆਂ ਨੂੰ, ਅੱਜ ਕੱਲ੍ਹ ਦੀਆਂ ਕਈ ਜਾਣਦੀਆਂ ਨਹੀਂ ਹੁੰਦੀਆਂ।
ਉਹ ਹੁਣ ਨਹੀਂ ਜਾਣਦੀਆਂ, ਪਹਿਲਾਂ ਵਾਲੀਆਂ ਬਣਾਉਂਦੀਆਂ ਸੀ, ਹੁਣ ਤਾਂ ਸਿੱਧੇ ਸੂਟ ਪਾਉਂਦੀਆਂ ਹੁਣ ਵਾਲੀ ਕੁੜੀਆਂ ਤਾਂ।
ਬਣਾਉਣ ਦੀਆਂ ਮਾਰੀਆਂ।
ਹੁਣ ਹੁਣ ਪਹਿਲਾਂ ਵਾਲੀਆਂ ਘੱਗਰੇ ਪਾਉਂਦੀਆਂ ਸੀਗੀਆਂ, ਕੁੜਤੀਆਂ ਬਣਾਉਂਦੀਆਂ ਸੀ, ਚੋਲੀਆਂ ਫੁੱਤੀਆਂ ਬਣਾਉਂਦੀਆਂ ਸੀਗੀਆਂ, ਉਹ ਤਾਂ ਹੁਣ ਕੰਮ ਰਹਿ ਨਹੀਂ ਗਿਆ। ਹੁਣ ਜਿਹੋ ਜਿਹੇ ਪਿੰਡਾਂ 'ਚ ਰਹਿੰਦੇ, ਉਹੋ ਜਿਹੇ ਸੂਟ ਪਾਉਣ ਲੱਗ ਗਈਆਂ ਕੁੜੀਆਂ।
ਜੈਸਾ ਦੇਸ ਵੈਸਾ ਭੇਸ ਭੇਸ ਹੋ ਗਿਆ।
ਬਸ।
ਜਾਣੀ ਕਿ ਘੱਗਰੇ ਦੀ ਕੀ ਗੱਲ ਕਰਦੇ ਸੀ ਤੁਸੀਂ?
ਘੱਗਰੇ ਦੇ ਪਹਿਲਾਂ ਨੌਂ ਮੀਟਰ ਕੱਪੜਾ ਲੱਗਦਾ ਸੀਗਾ ਤੇ ਉਹ ਨੌਂ ਮੀਟਰ 'ਚ ਹੁਣ ਤਾਂ ਦੋ ਕੁੜੀਆਂ ਦੇ ਕੱਪੜੇ ਸਵਾਈ ਜਾਂਦੇ ਹੈਗੇ। ਘੱਗਰੇ ਬਣਾਉਣ ਤੋਂ ਹਟ ਕੇ ਸਲਵਾਰਾਂ ਸੁਥਣਾ ਪਾਉਣ ਲੱਗ ਗਈਆਂ, ਬਸ ਇਹ ਕੰਮ 'ਚ ਤਿੰਨ ਮੀਟਰ ਬਣ ਜਾਂਦੀ ਹੈ। ਹੁਣ ਅੱਠ ਮੀਟਰ ਕਿਹੜਾ ਲਾਵਾਂ ਕੱਪੜਾ? ਇਹ ਘੱਗਰੇ ਜਦੋਂ ਬਣਦੇ ਸੀ, ਜਦੋਂ ਰਿਵਾਜ ਛੱਡ।
ਤੁਸੀਂ ਆਪ ਹੀ ਸਿਉਂ ਲੈਂਦੀਆਂ ਸੀ, ਸਵਾਉਣੇ ਪੈਂਦੇ ਸੀ?
ਦਰਜੀ ਦਰਜੀ ਬਣਾਉਂਦਾ ਸੀ ਘੱਗਰਾ।
ਜਿਵੇਂ ਬਾਈ ਨੇ ਦੱਸਿਆ ਵੀ ਉਹਦੇ ਕੱਪੜਾ ਵੱਧ ਲੱਗਦਾ, ਉਹਦੇ ਘੱਟ ਲੱਗਦਾ, ਇਹ ਵੀ ਕਾਰਨ ਆ ਕੋਈ?
ਤਾਂ ਹੁਣ ਪਹਿਲਾਂ ਵਾਲੀਆਂ ਪਾਉਂਦੀਆਂ ਰਹਿੰਦੀਆਂ ਸੀ ਤੇ ਹੁਣ ਸੂਟ ਪਾਉਣ ਲੱਗ ਗਈਆਂ, ਬਸ ਉਹਦੇ ਨਾਲ ਕੱਪੜਾ ਘਟ ਗਿਆ। ਹੁਣ ਆ ਹੈਗੀਆਂ ਘੱਗਰੀਆਂ ਪਾ ਨਹੀਂ ਸਕਦੀਆਂ ਹੁਣ ਵਾਲੀਆਂ, ਤੇ ਹੁਣ ਵਾਲੀਆਂ ਤਾਂ ਸੂਟ ਹੀ ਪਾਉਗੀਆਂ।
ਤੁਸੀਂ ਜਵਾਕਾਂ ਨੂੰ ਸਕੂਲ ਸਕਾਲ ਹੀ ਲਾਇਆ ਪੜਨ ਜਵਾਕਾਂ ਨੂੰ ਜਿਵੇਂ?
ਇੱਕ ਥਾਂ ਟਿਕਾਣਾ ਹੈ ਨਹੀਂ ਜੀ ਸਾਡੇ ਕੋਲੇ, ਤੇ ਫਿਰ ਅਸੀਂ ਜੇ ਕੋਈ ਟਿਕਾਣਾ ਹੋਵੇ ਤੇ ਫਿਰ ਤਾਂ ਅਸੀਂ ਸਕੂਲ ਵਿੱਚ ਹੀ ਲਾ ਦਿੰਦੇ ਹਾਂ ਬੱਚੇ ਜੀ। ਹਾਂ।
ਕੱਲ ਨੂੰ ਇੱਥੋਂ ਉਠਾ ਦੇਵੇ, ਫਿਰ ਗਾਂ ਅਸੀਂ ਕਿੱਧਰ ਜਾਈਏ? ਐ ਹੈਗੀ ਗੱਲ।
ਅਸੀਂ ਤਾਂ
ਹਾਂ, ਪੱਕਾ ਟਿਕਾਣਾ ਹੈ ਨਹੀਂਗਾ।
ਐ ਕਹਿੰਦੇ ਹੈਗੇ ਬਈ ਕੋਈ ਸਾਡਾ ਵੀ ਹੱਲ ਕਰੋ ਗਰੀਬਾਂ ਦਾ, ਅਸੀਂ ਐ ਬੈਠੇ ਹੈਗੇ ਵੀ ਸਾਡਾ ਵੀ ਹੱਲ ਕਰੇ ਕੋਈ।
ਦੋ ਮਰਲੇ ਚਾਰ ਮਰਲੇ ਥਾਂ
ਬਈ ਚਲੋ ਦੋ ਦੋ ਮਰਲੇ ਚਾਰ ਚਾਰ ਮਰਲੇ ਹੋਵੇ ਤਾਂ ਅਸੀਂ ਵੀ ਮਾੜਾ ਮੋਟਾ ਆਪਦਾ ਟਿਕਾਣਾ ਕਰ ਲਈਏ, ਨਹੀਂ ਤਾਂ ਐਂ ਉਮਰ ਤਾਂ ਟੱਪ ਗਈ ਝੁੱਗੀਆਂ 'ਚ ਤੇ ਬੱਚੇ ਆ ਮਗਰ ਹੈਗੇ ਆ, ਜਵਾਕ ਬਾਹਰ ਭੁੱਖੇ ਤੇ ਐਂ ਹੀ ਰਹਿੰਦੇ ਹੈਗੇ। ਜੇ ਮਿਲ ਗਈ ਤਾਂ ਖਾ ਲਈ, ਦਰਜ ਕਿੰਨੇ ਦਾ ਬੈਠੇ ਰਹਿੰਦੇ ਆ।
ਤੁਸੀਂ ਥੋੜਾ ਜਿਹਾ ਆਮ ਲੋਕ ਜਿਹੜੇ ਤੁਹਾਥੋਂ ਵੀ ਜਿਹੜੇ ਕਮਜ਼ੋਰ ਲੋਕ ਹੈ, ਉਹਨਾਂ ਨੇ ਵੀ ਆਦੇ ਘਰ-ਬਾਰ ਬਣਾ ਲਏ ਥੋੜੇ ਥੋੜੇ ਜੁੜ। ਤੁਸੀਂ ਕਿਉਂ ਨਹੀਂ ਬਣਾ ਨਹੀਂ ਤੁਸੀਂ ਕਿਉਂ ਨਹੀਂ ਬਣਾਉਂਦੇ?
ਅਸੀਂ ਵੀ ਬਣਾਉਂਦੇ, ਸਾਨੂੰ ਮਿਲੇ ਨਾ ਫੇਰ ਬਣਾਈਏ ਸਰਦਾਰ ਜੀ। ਫਿਰ ਜੇ ਸਾਨੂੰ ਮਿਲੇ ਵੀ ਨਾ ਫਿਰ ਕੀ ਬਣਾਈਏ? ਜੇ ਅਸੀਂ ਸਾਨੂੰ ਇੱਥੇ ਦੋ ਦੋ ਮਰਲੇ ਦੇ ਦੇ, ਅਸੀਂ ਥਾਂ ਬੈ ਨੂੰ ਬਹਿ ਬਹਿ ਜਾਂਦੇ ਆ, ਸਾਨੂੰ ਕੀ ਹੈਗਾ? ਅਸੀਂ ਤਾਂ ਰਹਿਣ।
ਤੁਹਾਡੇ ਗੱਡੀਆਂ ਵਾਲੇ ਸਾਡੇ ਉੱਥੇ ਚੰਦ ਭੰਨ ਰਹਿੰਦੇ ਆ, ਚੰਦ ਭੰਨ ਵਧੀਆ ਉਹਨੇ ਥਾਂ ਲੈ ਲਿਆ, ਵਧੀਆ ਘਰ-ਬਾਰ ਬਣਾਇਆ। ਤੁਸੀਂ ਮਿਹਨਤ ਕਰਨ ਵਾਲੇ, ਤੁਸੀਂ ਬਣਾ ਸਕਦੇ ਹੋ।
ਆ ਬੈਠਾ ਚੰਦ ਪਾਣ ਵਾਲਾ ਇੱਕ।
ਹਾਂ, ਬਣਾਇਆ ਨਾ ਤੁਸੀਂ?
ਹਾਂ।
ਮੇਰਾ ਪ੍ਰਸ਼ਨ ਹੋਇਆ ਜੀ ਸਾਹਮਣੇ।
ਨਹੀਂ ਬਣਾਈ ਬੈਠੇ ਨਾ ਚੰਦ?
ਹਾਂ ਹਾਂ ਹਾਂ।
ਬਣਾਈ ਬੈਠੇ ਆ, ਬਹੁਤ।
ਹਾਂ, ਪਿੰਡ ਮੈਂ ਥਾਂ ਦਿੱਤਾ ਜੀ ਮੈਨੂੰ ਪੰਚਾਇਤ ਨੇ ਦਿੱਤਾ।
ਪੰਚਾਇਤ ਨੇ ਦਿੱਤਾ?
ਹਾਂ।
ਤੇ ਪੰਚਾਇਤ ਨੇ ਤੁਹਾਨੂੰ ਥਾਂ ਫਰੀ ਦਿੱਤਾ ਸੀ ਉਹ?
ਹਾਂ, ਫਰੀ ਦਿੱਤਾ ਸੀ।
ਪੰਚਾਇਤ ਨੇ ਉਹ ਵੀ ਪਿੰਡ ਮੈਂ ਦਿੱਤਾ ਪਾਸ ਵੀ ਉੱਤੇ ਸਭ ਕੋ ਗਵਾਹੀ ਕਰਕੇ।
ਆਪ ਲਿਆ।
ਜਿਹੜੇ ਗੱਡੀਆਂ ਨੂੰ ਥਾਂ ਦਿੱਤੀ ਹੈਗੀ, ਪੰਜ ਪੰਚਾਇ ਪੰਚਾਇਤਾਂ ਨੇ ਜਿਹੜੇ ਜਿਹੜੇ ਪਿੰਡ ਬੈਠੇ ਆ, ਥਾਂ ਥਾਂ ਗੱਡੀਆਂ ਵਾਲੇ ਬਹਿ ਗਏ ਆ। ਕੋਈ ਸਰਪੰਚਾਂ ਨੇ ਮੈਂ ਦੋ ਮਰਲੇ ਚਾਰ ਮਰਲੇ ਕੋਈ ਸ਼ਾਮਲਾਟ ਪਈ ਉੱਥੇ, ਸਾਰੇ ਗੱਡੀਆਂ ਵਾਲੇ ਸਾਡੇ ਪੰਜਾਬ ਦੇ ਸਾਰੇ ਬਹਿ ਗਏ। ਹੁਣ ਅਸੀਂ ਬਸ ਰਹਿੰਦੇ ਆ, ਦੂਜੇ ਸਾਰੇ ਬਹਿ ਗਏ ਆ। ਵੀ ਪਿੰਡ 'ਚ ਜਿਹੜਾ ਸਰਪੰਚ ਹੋਇਆ, ਮੈਂਬਰ ਹੋਇਆ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਪੰਚਾਇਤ ਸਾਨੂੰ, ਇੱਕ ਮਿੰਟ, ਪੰਚਾਇਤ ਸਾਨੂੰ ਥਾਂ ਦੇ ਦੇ ਤੇ ਘਰ ਤੁਸੀਂ ਆਪੇ ਹੀ ਬਣਾ ਲਓਗੇ?
ਆਪੇ ਬਣਾ ਲਾਂਗੇ। ਚੱਲ ਅਸੀਂ ਝੁੱਗੀਆਂ ਪਾ ਕੇ ਹੀ ਬਹਿ ਜਾਂਗੇ ਜੀ, ਕਰਨਾ ਪੈ ਗਿਆ ਤਾਂ ਝੁੱਗੀਆਂ ਬਣਾ ਕੇ ਤਾਂ ਪੈ ਜਾਂਗੇ ਕਿ ਨਾ? ਬਸ।
ਫਿਰ ਸਾਨੂੰ ਉਠਾਊਗਾ ਤਾਂ ਨਾ। ਹੁਣ ਤਾਂ ਥਾਂ ਥਾਂ ਤੋਂ ਚੱਕਣੀਆਂ ਪੈਂਦੀਆਂ ਹੈਗੀਆਂ। ਜੇ ਇੱਥੇ ਕੋਈ ਆ ਗਿਆ ਤਾਂ ਇੱਥੇ ਆਖੂਗਾ ਉੱਠੋ ਤੁਸੀਂ, ਫਿਰ ਵੀ ਉੱਠਣਾ ਪੈ ਜਾਂਦਾ ਹੈ ਸਾਨੂੰ। ਧੱਕਾ ਨਹੀਂ ਕਰਨਾ।
ਪਸ਼ੂ ਡੰਗਰ ਕਿਉਂ ਨਹੀਂ ਰੱਖਦੇ? ਜਿਵੇਂ ਪਸ਼ੂ ਡੰਗਰ, ਜਿਵੇਂ ਮੱਝਾਂ, ਨਹੀਂ ਚਲੋ ਬਲਦ ਤੁਹਾਡੇ ਕੋਲੇ ਹੁੰਦੇ ਸੀ, ਮੱਝਾਂ ਤੁਸੀਂ ਰੱਖ ਸਕਦੇ ਹੋ?
ਨਹੀਂ ਰੱਖਦੇ ਪਸ਼ੂ ਡੰਗਰ, ਨਾਲੇ ਤਾਂ ਪੈਸੇ ਹੈ ਨਹੀਂ ਗੇ, ਨਾਲੇ ਥਾਂ ਹੈ ਨਹੀਂ ਗੀ। ਹੁਣ ਚੱਕ ਕੇ ਪਸ਼ੂ ਕੋ ਲੈ ਲਈਏ, ਚਾਰ ਪਸ਼ੂਆਂ ਨੂੰ ਕਿੱਥੇ ਘੜੀਸੀ ਫਿਰੀਏ?
ਟਾਈਮ ਪਾਸ ਤਾਂ ਹੁੰਦਾ ਨਹੀਂ ਬਾਈ ਰੋਟੀ ਦਾ ਤਾਂ।
ਹਾਂ।
ਮੱਝਾਂ ਕਾਹਦੀਆਂ ਲਈਏ ਅਸੀਂ?
ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਤਸਵੀਰਾਂ ਦਿਖਾ ਦੇ। ਇਹ ਜਾਣੀ ਕਿ ਨਿੱਕੇ ਨਿੱਕੇ ਛੱਪਰ, ਜਿਹਨੂੰ ਝੌਂਪੜੀਆਂ ਕਹਿੰਦੇ ਆ, ਬਣਾ ਕੇ ਆਪਦੀਆਂ ਗੱਡੀਆਂ ਜਾਣੀ ਕਿ ਥੱਲੇ ਲਾਈਆਂ, ਥੱਲੇ ਮੰਜੇ ਰੱਖੇ ਆ, ਮੰਜਿਆਂ ਦੇ ਵਿੱਚ ਜਾਣੀ ਕਿ ਇਹਨਾਂ ਦਾ ਬਸੇਰਾ। ਇਹ ਕਹਿੰਦੇ ਵੀ ਸਾਨੂੰ ਪੰਚਾਇਤ ਥਾਂ ਦੇ ਦੇ, ਥੋੜਾ ਥੋੜਾ ਦੇ ਦੇ ਸਾਨੂੰ, ਚਾਰ ਚਾਰ ਮਰਲੇ ਦੇ ਦੇ, ਅਸੀਂ ਆਪਦਾ ਪੱਕਾ ਬਸੇਰਾ ਕਰ ਲਈਏ, ਉੱਥੇ ਅਸੀਂ ਆਪਦੀਆਂ ਝੁੱਗੀਆਂ ਪਾ ਲਈਏ, ਉੱਥੇ ਅਸੀਂ ਆਪਦੇ ਪੱਕੇ ਘਰ ਵੀ ਬਣਾ ਲਾਂਗੇ ਹੌਲੀ ਹੌਲੀ। ਜਿਵੇਂ ਕਈ ਪਿੰਡਾਂ ਦੇ ਵਿੱਚ ਪੰਚਾਇਤਾਂ ਨੇ ਥਾਂ ਦੇ ਰੱਖੀ ਹੈ ਇਹਨਾਂ ਨੂੰ, ਜਾਣੀ ਕਿ ਇਹ ਵੀ ਉੱਥੋਂ ਦੇ ਵਸਨੀਕ ਆ, ਇਹ ਵੀ ਵਸਿੰਦੇ ਆ ਇੱਥੋਂ ਦੇ, ਜਾਣੀ ਕਿ ਰਹਿਣ ਵਾਲੇ ਆ, ਇਹਨਾਂ ਨੂੰ ਵੀ ਥਾਂ ਮਿਲਣਾ ਚਾਹੀਦਾ। ਸਰਕਾਰ ਜਿਹੜੇ ਪਲਾਟਾਂ ਦੀ ਗੱਲ ਕਰਦੀ ਹੁੰਦੀ ਆ ਵੀ ਪਲਾਟ ਕੱਟੇ ਜਾਣਗੇ, ਉਹ ਵੀ ਇਹਨਾਂ ਨੂੰ ਕੱਟ ਕੇ ਦੇਣੇ ਚਾਹੀਦੇ ਆ। ਇਹ ਵੀ ਵੋਟ ਪਾਉਂਦੇ ਆ, ਵੋਟ ਪਾਉਣ ਦਾ ਜੇਕਰ ਇਹਨਾਂ ਕੋਲ ਅਧਿਕਾਰ ਹੈ ਤੇ ਇਹਨਾਂ ਨੂੰ ਹੋਰ ਵੀ ਜਾਣੀ ਕਿ ਜਿਹੜੀ ਸਹੂਲਤਾਂ ਸਰਕਾਰ ਦਿੰਦੀ ਆ ਉਹ ਵੀ ਮਿਲਣਾ ਚਾਹੀਦੀਆਂ। ਤੁਹਾਡੇ ਰਾਸ਼ਨ ਕਾਰਡ ਵਗੈਰਾ ਬਣੇ ਆ ਕੋਈ?
ਰਾਸ਼ਨ ਕਾਰਡ
ਸਾਡੇ ਬਣੇ ਆ, ਕਈਆਂ ਦੇ ਆਧਾਰ ਕਾਰਡ ਬਣੇ ਆ, ਕਈ ਘਰਾਂ ਦੇ ਰਾਸ਼ਨ ਕਾਰਡ ਵੀ, ਰਾਸ਼ਨ ਕਾਰਡ ਕਈਆਂ ਦੇ ਦੋ ਤਿੰਨ ਘਰਾਂ ਸਾਡੇ ਵਿੱਚ ਬਣੇ ਵੀ ਹੈ। ਆਧਾਰ ਕਾਰਡ ਸਾਰਿਆਂ ਦੇ ਬਣੇ ਆ।
ਆਧਾਰ ਕਾਰਡ ਬਣੇ ਰਾਸ਼ਨ ਕਾਰਡ ਤੁਹਾਡਾ ਬਣਿਆ?
ਸਾਰੇ, ਹਾਂ।
ਹਾਂ ਜੀ, ਆਧਾਰ ਕਾਰਡ ਬਣਿਆ ਜੀ ਮੇਰਾ, ਰਾਸ਼ਨ ਕਾਰਡ ਨਹੀਂ ਬਣਿਆ।
ਕਿੰਨੀਆਂ ਕਲਾਸਾਂ ਪੜ੍ਹੇ ਤੂੰ?
ਇਹੀ ਮੈਂ ਅਨਪੜ੍ਹ ਹਾਂ ਜੀ।
ਅਨਪੜ੍ਹ ਹੈ।
ਹਾਂ ਜੀ।
ਤੁਸੀਂ ਬੱਚਿਆਂ ਨੂੰ ਸਕੂਲ ਕਿਉਂ ਨਹੀਂ ਭੇਜਦੇ ਸਕੂਲ?
ਐਸੇ ਮਾਰੇ ਨਹੀਂ ਭੇਜਦੇ ਜੀ, ਥਾਂ ਥਾਂ ਸਾਨੂੰ ਜਾਣਾ ਪੈਂਦਾ। ਇੱਥੋਂ ਉੱਠ ਕੇ ਸਰ- ਸਾਨੂੰ ਕਿਸੇ ਨੇ ਕਹਿਤਾ ਉੱਠੋ ਜੀ, ਫਿਰ ਸਾਨੂੰ ਉੱਠਣਾ ਪੈਂਦਾ, ਫਿਰ ਹੋਰ ਪਿੰਡ ਜਾਣਾ ਪੈਂਦਾ, ਫਿਰ ਫਿਰ ਉੱਥੇ ਸਾਲ ਛੇ ਮਹੀਨੇ ਜੇ ਉੱਥੋਂ ਉਠਾਤੇ ਤਾਂ ਫਿਰ ਹੋਰ ਗਾਂਹ ਜਾ ਵੜਦੇ ਹਾਂ। ਜਿਵੇਂ ਪਹਿਲਾਂ ਗੱਡੀਆਂ ਲੈ ਕੇ ਤੁਰੇ ਫਿਰਦੇ ਨੇ ਪਿੰਡਾਂ ਦੇ ਵਿੱਚ, ਅਸੀਂ ਉਵੇਂ ਹੀ ਤੁਰੇ ਫਿਰਦੇ ਹਾਂ ਅਸੀਂ ਹੁਣੇ ਵੀ। ਹੁਣ ਵੀ ਕਈ ਘਰਾਂ ਨੂੰ ਸਾਨੂੰ ਅਸੀਂ ਰਹਿੰਦੇ ਹਾਂ, ਬਸ ਥੋੜੇ ਥੋੜੇ ਬਹੁਤੇ ਘਰਾਂ ਘਰ ਜਿਹੜੇ ਬਗੈਰ ਥਾਂ ਤੋਂ ਬੈਠੇ। ਕਈ ਪਿੰਡਾਂ ਦੇ ਵਿੱਚ ਜੀ ਥਾਂ ਦੇ ਦੇ ਦੂਤੀ ਸਰਪੰਚਾਂ ਨੇ, ਪੈ ਸਾਰਿਆਂ ਨਾਲ ਥਾਂ ਦੇਤੀ, ਦੋ ਦੋ ਚਾਰ ਚਾਰ ਮਰਲੇ ਘਰਾਂ ਨੂੰ ਦੇਤੀ। ਜਿਹੜੀ ਸ਼ਾਮ ਲਾਟ ਨਾਲ ਥਾਂ ਪਈ ਹੈ ਉਹੀ ਪਈ ਹੈ। ਜੇ ਸਾਨੂੰ ਕੋਈ ਦੇ ਦੇਵੇ ਤਾਂ ਦੋ ਦੋ ਚਾਰ ਚਾਰ ਮਰਲੇ ਫਿਰ ਪੱਕੇ ਬਹਿ ਜਾਈਏ, ਬਾਕੀ ਦਿਹਾੜੀ ਦੂਰ ਤੋਂ ਹੁਣ ਵੀ ਜਾਂਦੇ।
ਤੁਹਾਡੇ ਤੁਹਾਡੀਆਂ ਜਿਹੜੀਆਂ ਔਰਤਾਂ ਸੀ ਉਹ ਵੀ ਜਾਣੀ ਕਿ ਭਰਾਵਾ ਛੱਡ ਗਈਆਂ ਆਪਦਾ, ਜਾਣੀ ਕਿ ਪਾਉਂਦੀਆਂ। ਤੁਸੀਂ ਜਿਹੜੇ ਬੰਦੇ ਆ, ਮਰਦ ਐ, ਤੁਸੀਂ ਵੀ ਛੱਡ ਕੇ, ਜਿਵੇਂ ਆ ਮੁੰਡਾ ਖੜਾ ਗੱਡੀਆਂ ਦਾ, ਪੈਂਟ ਪਾਈ ਆ, ਅਸੀਂ ਵੇਖਿਆ ਨਹੀਂ ਸੀ ਕਦੇ ਪੈਂਟਾਂ ਸ਼ਰਟਾਂ ਜਿਹੀਆਂ ਪਾਈਆਂ। ਤੁਹਾਡੇ ਚਾਦਰਾ ਬੰਨਿਆ ਹੁੰਦਾ ਸੀ, ਜਾਣੀ ਕਿ ਧੂਮਾ ਚਾਦਰਾ ਹੁੰਦਾ ਸੀ, ਕਲੀਆਂ ਵਾਲਾ ਕੁੜਤਾ ਪਾਇਆ ਹੁੰਦਾ ਸੀ, ਉਹ ਕਿਉਂ ਛੱਡ ਗਏ? ਹੁਣ ਤੁਸੀਂ ਕਿਉਂ ਨਹੀਂ ਪਾਉਂਦੇ ਹੋ?
ਫਿਰ ਜੀ ਕਮਾਈ ਸੀ ਮਾੜੀ ਮੋਟੀ, ਉਦੋਂ ਕਰ- ਪਾਈ ਜਾਂਦੇ ਸੀ ਲੀੜੇ, ਭਰੇਵਾ ਸੀ। ਹੁਣ ਕਮਾਈ ਹੈ ਨਹੀਂ ਜੀ, ਨਾ ਕੋਈ ਧੰਦਾ, ਬਸ ਦਿਹਾੜੀ ਆਪਦਾ ਕਰਕੇ ਮਾੜਾ ਮੋਟਾ ਟਾਈਮ ਪਾਸ ਕਰ ਲੈਂਦੇ ਹਾਂ, ਦਿਹਾੜੀ ਜਾਂਦੇ ਹਾਂ।
ਤੇ ਸ਼ੌਂਕ ਵੀ ਹੈ ਨਹੀਂਗਾ ਤੁਹਾਨੂੰ? ਪਹਿਲਾਂ ਸ਼ੌਂਕ ਵੀ ਹੁੰਦਾ ਸੀ ਕੁਛ?
ਪਹਿਲਾਂ ਸ਼ੌਂਕ ਹੁੰਦਾ ਸੀ, ਪਹਿਲਾਂ ਤਾਂ ਜ਼ਿਮੀਂਦਾਰਾਂ ਨੂੰ ਵੀ ਸ਼ੌਂਕ ਸੀ, ਬਲਦ ਬੁਲਦ ਰੱਖਦੇ ਸੀ। ਹੁਣ ਅਸੀਂ ਵੀ ਉਹ- ਫਿਰ ਉਹ ਹਟ ਗਏ ਸੀ ਵੀ ਆਹ, ਰੱਖਣੋਂ ਹਟ ਗਏ ਜੀ।
ਪਿੰਡਾਂ ਦੇ ਵਿੱਚ ਜ਼ਿਮੀਂਦਾਰ ਖੇਤੀ ਕਰਦੇ ਆ, ਤੁਸੀਂ ਉਹਨਾਂ ਨਾਲ ਦਿਹਾੜੀ ਧੂੜੀ ਨਹੀਂ ਜਾਂਦੇ ਕੋਈ ਕੰਮ ਕੁਮ?
ਜੀ ਜਾਂਦੇ ਆ, ਜੇ ਕੰਮ ਵਾਲਾ ਬੰਦਾ ਆ ਜੇ ਜਾਂਦੇ ਅਸੀਂ ਦਿਹਾੜੀ।
ਜਿਵੇਂ ਤੁਸੀਂ ਹੁਣ ਕਾਫੀ ਬੰਦੇ ਆ, ਜਾਣੀ ਕਿ ਤੁਹਾਡੇ ਇੱਥੇ ਦਸ ਤੰਬੂ ਲੱਗੇ ਪਏ ਆ, ਘੱਟ ਤੋਂ ਘੱਟ ਜ਼ਿਆਦਾ ਹੀ ਹੋਣਗੇ। ਜਿਵੇਂ ਤੁਹਾਡੇ ਦਸ ਤੰਬੂਆਂ ਦੇ ਵਿੱਚ ਅੱਠ ਦਸ ਘਰ ਹੈਗੇ ਆ ਤੁਸੀਂ, ਜਾਣੀ ਕਿ ਦੋ ਦੋ ਬੰਦੇ ਹਰੇਕ ਤੰਬੂ ਦੇ ਵਿੱਚ ਹੈਗੇ ਆ। ਤੁਸੀਂ ਦਿਹਾੜੀ ਜਾਂਦੇ ਆ, ਇੱਕ ਦੋ ਬੰਦੇ ਵੀ ਜਾਓ?
ਹਾਂ, ਜਾਂਦੇ ਆ ਜੀ। ਕਈ ਬੰਦੇ ਅਸੀਂ ਆ ਸਮਾਨ ਵੇਚਣ ਜਾ ਵੜਦੇ ਆ ਬੁੜੀਆਂ ਦੇ ਨਾਲ। ਕਈ ਜਿਹੜੇ ਆ ਮੁੰਡੇ ਹੁਣ ਹੈਗੇ ਆ, ਕਈ ਦਿਹਾੜੀ ਦੂੜੀ ਤੇ ਜਾ ਵੜਦੇ ਆ। ਅੱਜ ਐਤਵਾਰ ਕਰਕੇ ਦਿਹਾੜੀ ਨਹੀਂ ਗਏ ਜੀ, ਨਹੀਂ ਤਾਂ ਸਾਡੇ ਬੰਦੇ ਆ ਜਿਹੜੇ ਮੁੰਡੇ ਹੈਗੇ ਇਹ ਸਾਰੇ ਜਾਂਦੇ। ਜਿਹੜੀਆਂ ਕੁੜੀਆਂ ਹੈਗੀਆਂ ਇਹ ਘਰਾਂ ਦੇ ਵਿੱਚ ਝਾੜੂ ਪੋਚੇ ਤੇ ਲੱਗੀਆਂ ਵੀਆਂ ਹੈਗੀਆਂ। ਮਹੀਨੇ ਦਾ ਜੋ ਕੋਈ ਦਿੰਦੇ ਆ, ਜੋ ਕੋਈ ਉਹਨੇ ਪੈਸੇ ਲੈ ਲੈਂਦੇ ਆ, ਐ ਟਾਂ ਟਾਈਮ ਪਾਸ ਕਰੀ ਜਾਂਦੇ ਆ। ਇਹਦੇ ਵਿੱਚ ਜੇ ਸਾਨੂੰ ਕੋਈ ਇੱਕ ਇੱਕ ਘਰ ਨੂੰ ਜੇ ਤਿੰਨ ਤਿੰਨ ਚਾਰ ਚਾਰ ਮਰਲੇ ਥਾਂ ਦੇ ਦੇਵੇ ਤਾਂ ਆਪਦਾ ਚੁੱਪ ਕਰਕੇ ਬੈਠੇ ਰਹੀਏ, ਜਾਂ ਕੋਈ ਔਖੇ ਸੌਖੇ ਹੋ ਕੇ, ਜਾਂ ਕੋਈ ਚਾ ਹੁਣ ਜੇ ਪਲਾ ਜਿਵੇਂ ਚਾਦਰਾਂ ਚੱਲੀਆਂ ਹੈਗੀਆਂ ਆ ਸੀਮੈਂਟ ਦੀਆਂ, ਇਹਦੇ ਹੀ ਦੋ ਦੋ ਪਾ ਕੇ ਤੇ ਬੈਠੇ ਰਹੀਏ ਝੂੰਪੜੇ ਆ। ਕਾਗਜ਼ਾਂ ਤੋਂ ਬਚ ਜਾਈਏ ਜੀ। ਕਾਗਜ਼ ਜਦੋਂ ਹਵਾ ਆਉਂਦੀ ਉੱਡ ਜਾਂਦੇ ਆ, ਪਾੜ ਜਾਂਦੇ, ਫੇਰ ਫੇਰ ਤਿਆਰ ਕਰਨੇ, ਫੇਰ ਫੇਰ ਪਾ ਲੈਣੇ ਜੀ।
ਇਹਨਾਂ ਦਾ ਇਹ ਕਹਿਣਾ ਕਿ ਸਾਨੂੰ ਥਾਂ ਦਿੱਤਾ ਜਾਵੇ ਤਾਂ ਅਸੀਂ ਆਪਦੇ ਜਵਾਕ ਵੀ ਪੜ੍ਹਾ ਲਈਏ। ਜਦੋਂ ਸਾਡੇ ਕੋਲੇ ਪੱਕਾ ਥਾਂ ਹੀ ਹੈ ਨਹੀਂ, ਸਾਡਾ ਪੱਕਾ ਰਹਿਣ ਦਾ ਕੋਈ ਪ੍ਰਬੰਧ ਹੀ ਹੈ ਨਹੀਂ, ਪੱਕਾ ਰਹਿਣ ਦਾ ਸਾਡਾ ਬਸੇਰਾ ਹੀ ਹੈ ਨਹੀਂ, ਤੇ ਅਸੀਂ ਜਵਾਕਾਂ ਨੂੰ ਕਿਵੇਂ ਪੜ੍ਹਾਈਏ? ਸਾਡਾ ਪਤਾ ਨਹੀਂ, ਅੱਜ ਅਸੀਂ ਇਸ ਪਿੰਡ 'ਚ ਹੈ, ਕੱਲ੍ਹ ਨੂੰ ਅਸੀਂ ਦੂਜੇ ਪਿੰਡ 'ਚ ਹੋਈਏ, ਪਰਸੋਂ ਅਸੀਂ ਤੀਜੇ ਪਿੰਡ 'ਚ ਹੋਈਏ। ਇਸ ਕਰਕੇ ਅਸੀਂ ਯਾਨੀ ਕਿ ਆਪਦੇ ਜਵਾਕ ਪੜ੍ਹਾ ਲਿਖਾ ਨਹੀਂ ਸਕਦੇ। ਇੱਕ ਮਹਿੰਗਾਈ ਆ ਗਈ, ਜਿਹੜਾ ਆਪਦਾ ਭਰੇਵਾ ਸਾਨੂੰ ਬਦਲਣਾ ਪੈ ਗਿਆ। ਕੱਪੜਾ ਵੱਧ ਲੱਗਦਾ ਸੀ, ਮਿਹਨਤ ਵੱਧ ਭਾਲਦਾ ਸੀ, ਘੁੰਗਰੂ ਆਪ ਲਾਉਂਦੇ ਸੀ ਅਸੀਂ, ਗੋਟਾ ਆਪ ਲਾਉਂਦੇ ਸੀ, ਉਹ ਹੁਣ ਉਹ ਤਾਂ ਕਰਕੇ ਮਿਹਨਤ ਵੱਧ ਭਾਲਦਾ, ਮਜਬੂਰੀ ਹੈ। ਕਹਿੰਦੇ ਸਾਡੀ ਮਹਿੰਗਾਈ ਆ ਗਈ, ਓਨਾ ਕੱਪੜਾ ਅਸੀਂ ਨਹੀਂ ਲਾ ਸਕਦੇ। ਸਾਡੀ ਵੀਡੀਓ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰੋ, ਇਹਨਾਂ ਦੇ ਵਿਚਾਰ ਕਿਹੋ ਜਿਹੇ ਲੱਗੇ, ਸਾਡੇ ਵਿਚਾਰ ਕਿਹੋ ਜਿਹੇ ਲੱਗੇ। ਨਵੀਂ ਵੀਡੀਓ ਦੇ ਨਾਲ ਆਪਾਂ ਫਿਰ ਜਲਦੀ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।